waheguru ji ਕਾ khalsa, waheguru ji ਕੀ ਫਤਿਹ। ਜਿਹੜਾ ਤੁਸੀਂ ਪਿੱਛੇ ਸਥਾਨ ਦੇਖ ਰਹੇ ਹੋ, ਇਹ ਉਸ ਗੁਰੂ ਨਾਨਕ ਦੇਵ ਜੀ ਸੱਚੇ ਪਾਤਸ਼ਾਹ ਦਾ ਮਹਿਲ ਬਣ ਰਿਹਾ ਹੈ, ਜਿਨ੍ਹਾਂ ਨੇ ਜੋ ਕਿਛ ਹੈ ਸੋ ਤੇਰਾ ਤੇਰਾ ਕਰਕੇ ਸਾਰੇ ਸੰਸਾਰ ਨੂੰ ਵੰਡਿਆ। ਸੰਗਤ ਜੀ, ਜੇ ਤੁਸੀਂ ਵੀ ਇਸ Kar seva ਦਾ ਹਿੱਸਾ ਬਣਨਾ ਚਾਹੁੰਦੇ ਹੋ ਤੇ ਇਹ ਸੇਵਾ ਆਪਣੇ ਲੇਖੇ ਲਾਉਣਾ ਚਾਹੁੰਦੇ ਹੋ, ਤਾਂ ਇਹ ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ ਅਤੇ ਅੱਗੇ ਜ਼ਰੂਰ ਸ਼ੇਅਰ ਕਰਿਓ।
ਝੂਲਦੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ, ਸਜਦੇ ਦੀਵਾਨ ਰਹੇ ਗੁਰੂ ਮਹਾਰਾਜ ਕੇ। ਸਾਬਿਤ ਹੁੰਦਾ ਏ ਇੱਕ ਛੋਟੇ ਜਿਹੇ ਪਿੰਡ ਚੋਂ, ਜਿੱਥੇ ਸਿੱਖਾਂ ਦੇ ਕੇਵਲ 5 ਪਰਿਵਾਰ ਨੇ, ਪਰ ਸਾਲਾਂ ਤੋਂ ਇੱਥੇ ਗੁਰੂ ਮਹਾਰਾਜ ਦੇ ਨਿਸ਼ਾਨ ਝੂਲ ਰਹੇ ਨੇ ਅਤੇ ਦੀਵਾਨ ਸੱਜ ਰਹੇ ਨੇ। ਕੁਝ ਕੁ ਦਿਨਾਂ ਪਹਿਲਾਂ ਅਸੀਂ ਇਸ ਪਵਿੱਤਰ ਗੁਰਦੁਆਰੇ ਦੀ ਸ਼ਾਰਟ ਵੀਡੀਓ ਪਾਈ ਸੀ, ਪਰ ਵੀਡੀਓ ਸ਼ਾਰਟ ਹੋਣ ਕਰਕੇ ਆਪਾਂ ਤੁਹਾਨੂੰ ਇਸ ਗੁਰਦੁਆਰੇ ਦਾ itihas ਦੱਸ ਨਹੀਂ ਸੀ ਸਕੇ। ਆਓ ਅੱਜ ਤੁਹਾਨੂੰ ਇਸ ਪਵਿੱਤਰ ਗੁਰਦੁਆਰੇ ਦਾ itihas ਦੱਸਦੇ ਹਨ। ਇਹ gurudwara ਨਾਗਪੁਰ ਤੋਂ ਜਬਲਪੁਰ ਜਾਂਦੇ ਹੋਏ ਹਾਈਵੇ NH 7 'ਚ ਸਥਿਤ ਹੈ ਤੇ ਇਹ gurudwara ਨਾਗਪੁਰ ਤੋਂ ਲਗਭਗ 120 ਕਿਲੋਮੀਟਰ ਦੀ ਰਾਹ 'ਚ ਮੌਜੂਦ ਹੈ। ਇੱਥੇ ਨੇੜੇ ਹੀ ਇੱਕ ਸ਼ਹਿਰ ਵੀ ਹੈ ਜਿਹੜਾ 25 ਕਿਲੋਮੀਟਰ ਦੀ ਰਾਹ 'ਚ seoni MP ਮੌਜੂਦ ਹੈ। ਇਸ ਪਵਿੱਤਰ ਗੁਰਦੁਆਰੇ ਦੀ ਦੇਖ ਰੇਖ ਇੱਥੇ ਮੌਜੂਦ ਕੇਵਲ 5 sikh ਪਰਿਵਾਰ ਕਰਦੇ ਨੇ। 1975 ਤੋਂ ਲੈ ਕੇ ਅੱਜ ਤੱਕ ਇਸ ਗੁਰਦੁਆਰੇ ਦੀ ਦੇਖ ਰੇਖ ਅਤੇ ਸੇਵਾ ਇਹ ਪੰਜੇ ਹੀ sikh ਪਰਿਵਾਰ ਕਰ ਰਹੇ ਹਨ ਅਤੇ ਇਸ ਗੁਰਦੁਆਰੇ 'ਚ ਹਰ ਸਾਲ ਸ੍ਰੀ guru gobind singh ji maharaj, ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜ ਦਾ ਗੁਰਪੁਰਬ, ਉਹਨਾਂ ਦਾ ਪ੍ਰਕਾਸ਼ ਪੁਰਬ, ਜਨਮ ਦਿਹਾੜਾ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਪਾਸ ਦੇ ਸ਼ਹਿਰ 'ਚੋਂ ਵੀ sikh ਸੰਗਤ ਇਕੱਠਾ ਹੁੰਦੀ ਹੈ, ਜੋ ਸ਼ਹਿਰ ਇਸ ਪਿੰਡ 'ਚੋਂ ਲਗਭਗ 30 ਕਿਲੋਮੀਟਰ ਅੱਗੇ ਪੈਂਦਾ ਹੈ। ਸਾਰੀ ਸੰਗਤ ਅਤੇ ਇਹ sikh ਪਰਿਵਾਰ ਪੂਰੀ ਭਗਤੀ ਅਤੇ ਭਾਵਨਾ ਨਾਲ guru gobind singh ji maharaj ਜੀ ਦਾ ਗੁਰਪੁਰਬ ਅਤੇ guru nanak dev ji maharaj ਜੀ ਦੇ ਪ੍ਰਕਾਸ਼ ਪੁਰਬ 'ਚ ਪ੍ਰਭਾਤ ਫੇਰੀ ਵੀ ਕੱਢਦੇ ਨੇ। ਇਸ ਹਾਈਵੇ 'ਚ ਸਥਿਤ ਪਵਿੱਤਰ ਗੁਰਦੁਆਰੇ ਦੇ ਦੁਆਰ ਸਦਾ ਹੀ ਰਾਹ ਜਾਂਦੀ ਸੰਗਤ ਅਤੇ ਗੱਡੀਆਂ ਚਾਲਕ ਲਈ ਖੁੱਲ੍ਹੇ ਰਹਿੰਦੇ ਨੇ। ਇਸ ਸਾਲ 17 ਜਨਵਰੀ 2024 ਨੂੰ ਸ੍ਰੀ guru gobind singh ji maharaj ਜੀ ਦਾ ਗੁਰਪੁਰਬ ਬੜੇ ਇਕੱਠ ਵਿੱਚ ਅਤੇ ਕੀਰਤਨ ਗੁਰਬਾਣੀ 'ਚ ਮਨਾਇਆ ਗਿਆ। ਹੁਣ ਇਸ ਆਉਣ ਵਾਲੇ ਸਾਲ 'ਚ ਅਰਦਾਸ ਕੀਤੀ ਗਈ ਹੈ ਕਿ ਮਹਾਰਾਜ ਦਾ ਗੁਰਪੁਰਬ ਉਹਨਾਂ ਦੇ ਨਵੇਂ ਮਹਿਲ 'ਚ ਮਨਾਇਆ ਜਾਵੇ। ਹੁਣ ਇਸ ਪਵਿੱਤਰ ਗੁਰਦੁਆਰੇ ਦਾ ਨਿਰਮਾਣ ਹੋਣ ਲੱਗਾ ਹੈ। guru nanak dev ji maharaj ਨੇ ਤੇਰਾ ਤੇਰਾ ਕਰਕੇ ਸਾਰੇ ਸੰਸਾਰ ਨੂੰ ਵੰਡਿਆ। 20 ਰੁਪਈਏ ਦਾ ਲੰਗਰ ਅੱਜ ਤੱਕ ਚੱਲ ਰਿਹਾ ਹੈ। ਸੰਗਤ ਜੀ, ਜੇ ਆਪਾਂ ਸਾਰੇ ਰਲ ਕੇ ਇਹਨਾਂ 5 sikh ਪਰਿਵਾਰਾਂ ਵਾਂਗੂ ਮਹਾਰਾਜ ਦੀ ਸੇਵਾ 'ਚ 13-13 ਰੁਪਈਏ ਵੀ ਲਾਈਏ ਤੇ ਗੁਰੂ ਨਾਨਕ ਨਿਰੰਕਾਰੀ ਦਾ ਮਹਿਲ ਹੋਰ ਵੀ ਖੂਬਸੂਰਤ ਬਣ ਸਕਦਾ ਹੈ। ਅਕਾਲ ਪੁਰਖ ਦਾ ਘਰ ਤਾਂ ਉਂਝ ਵੀ ਬਣ ਜਾਣਾ ਹੈ। ਇਹ ਗੱਲ ਤਾਂ ਸੇਵਾ ਆਪਣੇ ਲੇਖੇ ਲਾਉਣ ਦੀ ਹੈ। ਤੁਸੀਂ ਵੀ ਇਹਨਾਂ 5 sikh ਪਰਿਵਾਰਾਂ ਵਾਂਗੂ ਖੁਸ਼ਕਿਸਮਤ ਬਣੋ ਤੇ ਵੱਧ ਚੜ੍ਹ ਕੇ ਸੇਵਾ ਕਰੋ। ਗੁਰਬਾਣੀ 'ਚ ਲਿਖਿਆ ਹੈ, ਦੇਂਦਾ ਦੇ ਲੈਂਦੇ ਥਕ ਪਾਹੇ, ਜੁਗਾ ਜੁਗੰਤਰ ਖਾਹੀ ਖਾਏ। ਉਹ ਸੱਚਾ ਪਾਤਸ਼ਾਹ ਸਾਨੂੰ ਜੁਗਾ ਜੁਗੰਤਰ ਤੋਂ ਦੇ ਰਿਹਾ ਹੈ। ਅਸੀਂ ਇੰਨੇ ਸਮਰੱਥ ਤਾਂ ਨਹੀਂ ਕਿ ਉਹਨੂੰ ਲੌਟਾ ਸਕੀਏ, ਪਰ ਕੁਝ ਕੁ ਸੇਵਾ ਕਰਕੇ ਅਸੀਂ ਵੀ ਖੁਸ਼ਨਸੀਬ ਬਣ ਸਕਦੇ ਹਾਂ ਤੇ guru nanak dev ji maharaj ਜੀ ਦਾ ਮਹਿਲ ਹੋਰ ਵੀ ਖੂਬਸੂਰਤ ਬਣਵਾ ਸਕਦੇ ਹਨ।
ਸੰਗਤ ਜੀ, ਹੁਣ ਤੁਹਾਨੂੰ ਇਸ ਵੀਡੀਓ ਦੀ ਸਕਰੀਨ 'ਚ ਅਤੇ ਇਸ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਵੀ ਇਸ ਗੁਰਦੁਆਰੇ ਦੇ ਬੈਂਕ ਅਕਾਊਂਟ ਦੀ ਸਾਰੀ ਡਿਟੇਲ, UPI ਦੀ ਸਾਰੀ ਡਿਟੇਲ ਅਤੇ ਸਕੈਨਰ ਦੀ ਸਾਰੀ ਡਿਟੇਲ ਮਿਲ ਜੂਗੀ। ਇਸ ਪਵਿੱਤਰ ਗੁਰਦੁਆਰੇ ਦਾ ਨਾਂ gurudwara guru singh sabha mohgaon ਸੜਕ ਦੇ ਨਾਂ ਤੋਂ ਆਉਣਾ ਹੈ।
ਜਿਹੜੀ ਵੀ ਸੰਗਤ ਸੇਵਾ ਕਰਨਾ ਚਾਹੁੰਦੀ ਹੈ, ਉਹ ਸਕੈਨ ਕਰਕੇ ਵੀ ਸੇਵਾ ਕਰ ਸਕਦੀ ਹੈ। ਤੇ ਜਿਨ੍ਹਾਂ ਨੇ ਵੀ ਸੇਵਾ ਕੀਤੀ ਹੈ, ਭਾਵੇਂ ਉਹ 13 ਰੁਪਈਏ ਦੀ ਵੀ ਕਿਉਂ ਨਾ ਹੋਵੇ, ਉਹ ਆਪਣੇ ਸਕਰੀਨਸ਼ਾਟ ਜ਼ਰੂਰ ਇਸ WhatsApp number ਤੇ ਪਾਵੇ, ਜੇਕਰ ਸਾਨੂੰ ਵੀ ਪਤਾ ਲੱਗੇ ਕਿਹੜੀ ਸੰਗਤ ਨੇ ਸੇਵਾ ਕੀਤੀ ਹੈ। ਤੇ ਇਸ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ khalsa, waheguru ji ਕੀ ਫਤਿਹ।